ਇਸ ਤੋਂ ਮਾੜੀ ਤਸਵੀਰ ਤੁਸੀਂ ਕਦੇ ਪੰਜਾਬ 'ਚ ਨਹੀਂ ਦੇਖੀ ਹੋਏਗੀ ਕਿ ਇੱਕੋ ਮਾਂ ਦੇ ਛੇ ਪੁੱਤਾਂ ਦੀ ਤਸਵੀਰ ਮੰਜੇ ਦੇ ਉੱਪਰ ਪਈ ਹੋਈ ਹੈ, ਜਿਹੜੇ ਇਸ ਜਹਾਨੋਂ ਚਲੇ ਗਏ ਸਿਰਫ ਨਸ਼ੇ ਕਰਕੇ।
ਪਹਿਲੋਂ ਇਹਨਾਂ ਦਾ ਡੈਡੀ ਮੁੱਕਿਆ ਸੀਗਾ, ਉਹ ਤੋਂ ਬਾਅਦ ਫਿਰ ਉਹ ਮੁੰਡਾ ਮੁੱਕਿਆ,
ਅੱਛਾ। ਹੂੰ।
ਫਿਰ ਉਹ ਤੋਂ ਬਾਅਦ ਉਹ ਮੁੰਡਾ ਮੁੱਕਾ ਹੈ, ਫਿਰ ਉਹ ਤੋਂ ਬਾਅਦ ਆਹ ਮੁੰਡਾ ਮੁੱਕਾ ਹੈ, ਉਹ ਤੋਂ ਬਾਅਦ ਫਿਰ ਆਹ ਮੁੰਡਾ ਮੁੱਕਾ ਹੈ, ਉਹ ਤੋਂ ਬਾਅਦ ਆਹ ਮੁੱਕਾ, ਫਿਰ ਉਹ ਸਾਰਾ ਛੇਕੜ ਮੁੱਕਾ।
ਹੂੰ। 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 ਇਹ ਛੇ ਪੁੱਤ ਸੀਗੇ ਤੁਹਾਡੇ?
ਹਾਂਜੀ।
ਇਹ ਪੁੱਤ ਕਿਸੇ ਇੱਕ ਸਰਕਾਰ ਦੇ ਵਿੱਚ ਨਹੀਂ ਮਰੇ। ਅਕਾਲੀ ਦਲ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ, ਕਾਂਗਰਸ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ। ਛੇ ਪੁੱਤ ਇਸ ਜਹਾਨ ਤੋਂ ਚਲੇ ਗਏ ਨੇ ਨਸ਼ੇ ਕਰਕੇ, ਇੱਕ ਬਾਪ ਨਸ਼ੇ ਕਰਕੇ ਚਲਾ ਗਿਆ। ਜਿਹੜੇ ਸਰਕਾਰਾਂ ਜਾਂ ਜਿਹੜੇ ਲੀਡਰ ਦਾਅਵੇ ਕਰਦੇ ਨੇ ਕਿ ਚਿੱਟੇ ਦਾ ਲੱਕ ਤੋੜਤਾ, ਉਹ ਲੋਕ ਅੱਜ ਇਸ ਘਰ ਦੀ ਕਹਾਣੀ ਜ਼ਰੂਰ ਸੁਣਨ।
ਵੀ ਟੀਕਾ ਲੱਗਾ ਹੋਇਆ ਸੀ ਤੇ ਉਵੇਂ ਰੌਣ ਪਏ ਹੋਏ ਸੀਗੇ, ਟੀਕਾ ਕੱਢ ਕੇ ਨਾ ਸੱਟ ਗਿਆ ਸੀਗਾ।
ਚਿੱਟੇ ਦਾ ਟੀਕਾ ਇਹਨੇ ਪਹਿਲੀ ਵਾਰੀ ਲਾਇਆ ਸੀਗਾ, ਓਵਰਡੋਜ਼ ਹੋ ਗਈ।
ਹਾਂਜੀ ਹਾਂਜੀ।
ਲੈ ਕੇ ਕਿੱਥੋਂ ਹੁੰਦਾ ਸੀ ਮਾਤਾ ਨਸ਼ਾ ਮੁੰਡਾ ਚਿੱਟਾ?
ਉੱਥੋਂ ਤੱਕੇ ਬਸਤੀ ਚੋਂ। ਹਾਂ, ਵਾਧੂ ਵਾਧੂ, ਜਿੰਨਾ ਮਰਜੀ।
ਉੱਥੋਂ ਸੌਖਾ ਮਿਲ ਜਾਂਦਾ? ਹੂੰ। ਘਰ ਦੇ ਵਿੱਚ ਕੌਣ ਕੌਣ ਬਚਿਆ?
ਬਸ ਅਸੀਂ ਤਿੰਨ ਹੀ ਜੀ ਹੈਗੀਆਂ, ਇੱਕ ਮੇਰੀ ਨੂੰਹ, ਇੱਕ ਮੈਂ ਆ, ਇੱਕ ਛੋਟੇ ਜਿਹੇ ਮੇਰਾ ਪੋਤਾ ਹੈ ਬਸ।
ਇਹਦੀ ਕਿੰਨੀ ਉਮਰ ਸੀਗੀ?
ਇਹਦੀ ਹੋਵੇਗੀ ਪੰਦਰਾਂ ਸੋਲਾਂ ਸਾਲ ਹੀ।
ਅੱਛਾ, ਇੰਨੀ ਛੋਟੀ ਉਮਰ 'ਚ ਹੀ ਬੇਟਾ।
ਹਾਂ।
ਇਹ ਇੱਕੋ ਜਗ੍ਹਾ ਤੋਂ ਲੈ ਕੇ ਆਉਂਦੇ ਸੀਗੇ ਸਾਰਾ ਨਸ਼ਾ ਇਹ?
ਹਾਂਜੀ, ਹਾਂ, ਇੱਕੇ ਥਾਂ ਤੋਂ।
ਮਸੀਹਾਂ ਚ ਲੈ ਕੇ ਆਉਂਦੇ ਸੀ।
ਹਾਂ।
ਇਹ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਨਹੀਂ ਕੀਤੀ। ਸੁੱਖ ਨੂੰ ਜਵਾਕ ਲਏ ਸੀ ਤੇ ਦੁੱਖ ਨੂੰ ਪੈ ਜਾਵਾਂਗੇ।
ਹੂੰ ਹੂੰ
ਹਾਂ, ਇਹ ਕੋ ਪਤਾ ਸੀ? ਕੀ ਪਤਾ ਮੈਂ ਕੀ ਕਰਮ ਮਾੜੇ ਕਰਾ ਲਿਆਂਦੇ ਸੀਗੇ ਠੱਡੋ ਦੇ ਵੀ ਆਦੇ ਕਰਮਾਂ ਕਰਮ ਝੋਲੀ ਚ ਪਾਈ ਬੈਠੀ ਆ।
ਜਗਰਾਉਂ ਦੇ ਸ਼ੇਰੇਵਾਲਾ ਪਿੰਡ 'ਚ ਜਿਸ ਘਰ ਦੇ ਵਿੱਚ ਇਸ ਵੇਲੇ ਮੈਂ ਮੌਜੂਦ ਹੈਗਾ, ਇਸ ਘਰ ਦੇ ਛੇ ਪੁੱਤ ਤੇ ਇੱਕ ਬਾਪ ਨਸ਼ੇ ਕਾਰਨ ਆਪਣੀ ਜਾਨ ਗਵਾ ਚੁੱਕੇ ਨੇ। ਹਾਲਾਤ ਇਸ ਘਰ ਦੇ ਇਸ ਕਦਰ ਨੇ ਕਿ ਇਸ ਘਰ ਦੇ ਵਿੱਚ ਕੋਈ ਵੀ ਬੰਦਾ ਕਮਾਉਣ ਵਾਲਾ ਨਹੀਂ ਬਚਿਆ, ਸਿਰਫ ਵਿਧਵਾ ਔਰਤਾਂ ਇਸ ਘਰ ਦੇ ਵਿੱਚ ਰਹਿੰਦੀਆਂ ਨੇ। ਇੱਕ ਇੱਕ ਕਰਕੇ ਚਿੱਟੇ ਦੀ ਭੇਟ ਚੜ੍ਹਦੇ ਗਏ। ਤਾਂ ਹਾਲਾਤ ਤੁਸੀਂ ਦੇਖੋ, ਇਹ ਤਸਵੀਰ ਦੇਖੋ ਬਜ਼ੁਰਗ ਮਾਂ ਦੀ, ਜਿਨੇ ਆਪਣੇ ਛੇ ਪੁੱਤਾਂ ਦੀ ਤਸਵੀਰ ਅੱਗੇ ਰੱਖੀ ਹੋਈ ਹੈ, ਇੱਕ ਘਰ ਵਾਲੇ ਦੀ ਤਸਵੀਰ ਰੱਖੀ ਹੋਈ ਹੈ। ਇੱਕ ਇੱਕ ਕਰਕੇ ਸਾਰੇ ਜਾਣੇ ਇਸ ਜਹਾਨੋਂ ਚਲੇ ਗਏ। ਇਹ ਤਸਵੀਰ ਅੱਜ ਸਰਕਾਰ ਵੀ ਦੇਖੇ, ਪਾਰਟੀਆਂ ਵੀ ਦੇਖਣ, ਕਿਉਂਕਿ ਕੋਈ ਵੀ ਕਿਸੇ ਦੇ ਉੱਪਰ ਐਲੀਗੇਸ਼ਨ ਨਹੀਂ ਲਾ ਸਕਦਾ, ਕਿਉਂਕਿ ਇਹ ਪੁੱਤ ਕਿਸੇ ਇੱਕ ਸਰਕਾਰ ਦੇ ਵਿੱਚ ਨਹੀਂ ਮਰੇ। ਅਕਾਲੀ ਦਲ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ, ਕਾਂਗਰਸ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ ਤੇ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਵੀ ਇਸ ਘਰ ਦਾ ਪੁੱਤ ਮਰਿਆ। ਛੇ ਪੁੱਤ ਇਸ ਜਹਾਨ ਤੋਂ ਚਲੇ ਗਏ ਨੇ ਨਸ਼ੇ ਕਰਕੇ, ਇੱਕ ਬਾਪ ਨਸ਼ੇ ਕਰਕੇ ਚਲਾ ਗਿਆ। ਜਿਹੜੇ ਸਰਕਾਰਾਂ ਜਾਂ ਜਿਹੜੇ ਲੀਡਰ ਦਾਅਵੇ ਕਰਦੇ ਨੇ ਕਿ ਚਿੱਟੇ ਦਾ ਲੱਕ ਤੋੜਤਾ, ਉਹ ਲੋਕ ਅੱਜ ਇਸ ਘਰ ਦੀ ਕਹਾਣੀ ਜ਼ਰੂਰ ਸੁਣਨ, ਇਸ ਮਾਤਾ ਦਾ ਦਰਦ ਜ਼ਰੂਰ ਸੁਣਨ, ਜਿਨੇ ਇੱਕ ਇੱਕ ਕਰਕੇ ਆਪਣੇ ਛੇ ਪੁੱਤ ਚਿੱਟੇ ਕਾਰਨ ਆਪਣੀ ਕੋਲੋਂ ਜਿਹੜੇ ਨੇ ਉਹ ਗਵਾ ਲਏ ਨੇ। ਤਾਂ ਮਸਾਂ ਸੁੱਖਾਂ ਸੁੱਖ ਸੁੱਖ ਕੇ ਮਾਵਾਂ ਪੁੱਤ ਲੈਂਦੀਆਂ ਨੇ। ਤਾਂ ਇਸ ਮਾਂ ਦਾ ਦਰਦ ਸੁਣਿਓ ਤੁਸੀਂ ਮਾਤਾ, ਬਹੁਤ ਮਾੜੀ ਇਹ ਗੱਲ ਹੈਗੀ ਆ ਕਿ ਸ਼ਾਇਦ ਹੀ ਕਦੇ ਕਿਸੇ ਨੇ ਪੰਜਾਬ 'ਚ ਇਹੋ ਜਿਹੀ ਤਸਵੀਰ ਦੇਖੀ ਹੋਏ ਕਿ ਛੇ ਪੁੱਤ ਜਵਾਨ ਇਸ ਜਹਾਨੋਂ ਚਲੇ ਗਏ। ਕਦੋਂ ਕਦੋਂ ਮਾਤਾ ਕਿਵੇਂ ਗਏ ਇਹ ਸਾਰੇ ਪੁੱਤ? ਹੌਸਲਾ ਰੱਖੋ ਥੋੜਾ ਜਿਹਾ। ਮੈਂ ਚਾਹੁੰਦਾ ਕਿ ਜ਼ਰੂਰ ਤੁਸੀਂ ਦੱਸੋ, ਜਾਣਕਾਰੀ ਦਿਓ ਕਿ ਕਿਹੜੇ ਕਿਹੜੇ ਪੁੱਤ ਦੀ ਇਹ ਤਸਵੀਰ ਹੈ, ਕਦੋਂ ਕਦੋਂ ਇਹ ਚਲੇ ਗਏ ਜਹਾਨ ਤੋਂ।
ਪਹਿਲੋਂ ਇਹਨਾਂ ਦਾ ਡੈਡੀ ਮੁੱਕਿਆ ਸੀਗਾ।
ਅੱਛਾ।
ਉਹ ਤੋਂ ਬਾਅਦ ਫਿਰ ਉਹ ਮੁੰਡਾ ਮੁੱਕਿਆ।
ਹੂੰ।
ਫਿਰ ਉਹ ਤੋਂ ਬਾਅਦ ਉਹ ਮੁੰਡਾ ਮੁੱਕਾ ਹੈ।
ਹੂੰ।
ਫਿਰ ਉਹ ਤੋਂ ਬਾਅਦ ਆਹ ਮੁੰਡਾ ਮੁੱਕਾ ਹੈ।
ਹੂੰ।
ਉਹ ਤੋਂ ਬਾਅਦ ਫਿਰ ਆਹ ਮੁੰਡਾ ਮੁੱਕਾ ਹੈ। ਉਹ ਤੋਂ ਬਾਅਦ ਆਹ ਮੁੱਕਾ, ਫਿਰ ਉਹ ਸਾਰਾ ਛੇਕੜ ਮੁੱਕਾ।
ਹੂੰ। ਇਹ ਛੇ ਪੁੱਤ ਸੀਗੇ ਤੁਹਾਡੇ?
ਹਾਂਜੀ।
ਛੇ ਹੀ ਸੀਗੇ ਮੁੰਡੇ, ਹੁਣ ਕੋਈ ਨਹੀਂ ਬਚਿਆ?
ਹਾਂਜੀ, ਛੇ ਮੁੰਡੇ। ਹਾਂਜੀ, ਛੇ ਮੁੰਡੇ ਸੀ।
ਇਹ ਸਾਰੇ ਨਸ਼ੇ ਕਰਕੇ ਚਲੇ ਗਏ?
ਹਾਂਜੀ, ਨਸ਼ੇ ਨਸ਼ੇ ਕਰਕੇ ਗਏ ਨੇ।
ਹੂੰ। ਇਹ ਤੁਹਾਡੇ ਘਰ ਵਾਲੇ ਦੀ ਤਸਵੀਰ ਹੈ, ਇਹ ਵੀ ਨਸ਼ੇ ਕਰਕੇ ਚਲੇ ਗਏ?
ਹਾਂਜੀ, ਹਾਂ ਹਾਂ, ਪੀਤੀ ਹੋਈ ਸੀ।
ਇਹ ਜਿਹੜਾ ਹੁਣ ਰੀਸੈਂਟ ਬੇਟੇ ਦੀ ਡੈਥ ਹੋਈ ਹੈ, ਕੀ ਨਾਂ ਸੀਗਾ ਇਹਦਾ, ਤਾਂ ਕਿਵੇਂ ਇਹਦੀ?
ਹਾਂਜੀ, ਹਾਂ। ਇਹਦਾ ਨਾਂ ਜਸਵੀਰ ਸੀਗਾ।
ਅੱਛਾ।
ਹਾਂ, ਇਹ ਚਿੱਟੇ ਵਿੱਚ ਇਹ ਚਿੱਟਾ ਲਾਇਆ ਸੀ ਤੇ ਬਸ ਟੀਕੇ ਨਾਲ ਹੀ ਡੈਥ ਹੋ ਗਈ।
ਕਿੱਦਣ ਦੀ ਗੱਲ ਹੈ ਇਹ?
ਇਹ ਬੁੱਧਵਾਰ ਦੀ ਗੱਲ ਹੈ, ਚੌਦਾਂ ਤਰੀਕ।
ਅੱਛਾ।
ਹਾਂਜੀ।
ਇਹ ਇਹ ਕੀ ਸੰਗਤ ਮਾੜੀ ਸੀਗੀ, ਕਿਵੇਂ ਤੁਹਾਨੂੰ ਪਤਾ ਲੱਗਾ?
ਇਹ ਸਾਨੂੰ ਪਤਾ ਲੱਗਾ, ਸਾਡੇ ਪਿੰਡ ਦੀ ਕੁੜੀ ਉੱਥੇ ਵਿਆਹੀ ਹੋਈ ਸੀਗੀ, ਜਿੱਥੋਂ ਲਿਆ ਨੇ ਚਿੱਟਾ ਲੈ ਲਾਇਆ ਨੇ।
ਹਾਂ।
ਉਹਨੇ ਦੇਖਿਆ ਉੱਥੇ ਰੌਲਾ ਪਾਈ ਖੜੇ ਸੀ ਬੰਦੇ, ਕਹਿੰਦੇ ਨੇ ਵੀ ਇਸ ਤਰ੍ਹਾਂ ਮੁੰਡਾ ਮੁੱਕਾ ਪਿਆ ਹੈ।
ਹੂੰ।
ਉਹ ਕਹਿੰਦੀ ਮੈਂ ਦੇਖਾਂ ਤਾਂ ਸਹੀ ਵੀ ਕੌਣ ਹੈ ਇਹ। ਉਹ ਕਹਿੰਦੀ ਇਹ ਤਾਂ ਸਾਡੇ ਪਿੰਡ ਦਾ ਮੁੰਡਾ ਜਸਵੀਰ ਹੈ।
ਹੂੰ।
ਫਿਰ ਉਹਨੇ ਸਾਨੂੰ ਫੋਨ ਕੀਤਾ।
ਹੂੰ।
ਅਸੀਂ ਉਹ ਫੋਨ ਦੇ ਵਿੱਚ ਭੱਜ ਪਏ ਜਾਂ ਰੋਣੇ ਪਿੱਟੇ।
ਹੂੰ।
ਫਿਰ ਉੱਥੋਂ ਉਹਨੂੰ ਚੱਕਾ ਚੁੱਕਾ ਚੱਕ ਕੇ ਅਸੀਂ ਰੋਡ 'ਤੇ ਲਿਆਂਦਾ ਅਤੇ ਅਸੀਂ ਧਰਨਾ ਲਾ ਤਾ।
ਹੂੰ। ਹੂੰ।
ਫਿਰ ਉੱਥੋਂ ਪੁਲਿਸ ਵਾਲਿਆਂ ਨੂੰ ਖਬਰ ਕੀਤੀ।
ਹੂੰ।
ਪੁਲਿਸ ਵਾਲੇ ਆਏ ਅਤੇ ਉਹ ਕਹਿੰਦੇ ਮੰਜਾ ਪਾਸੇ ਕਰੋ। ਅਸੀਂ ਇੱਕ ਮੰਜਾ ਨਹੀਂ ਪਾਸੇ ਕਰਨਾ, ਵੀ ਚੀਜ਼ਾਂ ਇੱਧਰੋਂ ਆਦਾ ਹੁੰਦੀਆਂ ਸੀ ਵੀ ਨਾਕਾ ਲੱਗ ਗਿਆ।
ਹੂੰ।
ਅਤੇ ਫਿਰ ਘੰਟੇ ਬਾਅਦ ਸਾਨੂੰ ਮਾੜੀ ਮੋਟੀ ਜੀ ਉਹਨਾਂ ਨੇ ਹੌਸਲਾ ਦਿੱਤਾ ਕਿ ਕੋਈ ਨਹੀਂ, ਤੁਹਾਡੀ ਸੁਣੀਂਦ ਕਰਾਂਗੇ।
ਹੂੰ।
ਫਿਰ ਅਸੀਂ ਵੀ ਜਿਹੜਾ ਮੇਰਾ ਬੇਟਾ ਸੀ ਮਰਾ ਹੋਇਆ, ਉਹਨੂੰ ਉੱਥੇ ਜਮ੍ਹਾਂ ਕਈ ਕਰਾਉਣ ਚਲੇ ਗਏ, ਕਈ ਅਸੀਂ ਇੱਥੇ ਚੌਂਕੀ ਚਲੇ ਗਏ।
ਹੂੰ।
ਫਿਰ ਇਹ ਮੁੰਡੇ ਨੂੰ ਲੈ ਗਏ ਇੱਥੋਂ ਚੱਕ ਕੇ ਪਿੰਡ ਵਿੱਚੋਂ, ਵੀ ਮੁੰਡਿਆ ਦੱਸ ਕਿਵੇਂ ਵੀ ਗੱਲ ਏ।
ਹੂੰ। ਹੂੰ।
ਉਹ ਚੌਂਕੀ ਵਾਲਿਆਂ ਨੂੰ ਕਹਿੰਦਾ ਵੀ ਪਹਿਲਾਂ ਮੈਂ ਟੀਕਾ ਲਾਇਆ, ਉਹ ਤੋਂ ਬਾਅਦ ਉਹਨੂੰ ਲਾਇਆ ਏ ਅਤੇ ਉਹਨੂੰ ਕੁਛ ਹੋ ਗਿਆ, ਮੈਂ ਭੱਜ ਕੇ ਘਰੇ ਆ ਗਿਆ।
ਹੂੰ। ਹੂੰ।
ਅਤੇ ਉਹ ਕਹਿੰਦੇ ਵੀ ਤੂੰ ਦੱਸਣਾ ਤਾਂ ਹੱਕ ਬਣਦਾ ਸੀ।
ਹੂੰ।
ਉਹਦੀ ਜਿਹੜੀ ਮੋਬਾਇਲ ਸੀ ਉਹ ਵੀ ਕੱਢ ਕੇ ਲੈ ਆਂਦੀ, ਜਿਹੜੇ ਕੋਲ ਪੈਸੇ ਸੀ ਉਹ ਵੀ ਉਸ ਮੁੰਡੇ ਨੇ ਕੱਢ ਕੇ ਲੈ ਆਂਦੇ।
ਅੱਛਾ।
ਫਿਰ ਤਾਂ ਮੁੰਡੇ ਨੂੰ ਉੱਥੇ ਉਹਨਾਂ ਨੇ ਵੀ ਮੁੰਡੇ ਨੂੰ ਤਾਂ ਭੇਜ ਦਿੱਤਾ ਜੇਲ੍ਹ ਵਿੱਚ, ਤੇ ਉਹ ਬੁੜੀ ਨਹੀਂ ਫੜੀਚੀ ਜਿਹੜੀ ਚਿੱਟੇ ਵਾਲੀ ਹਾਂਜੀ, ਤੇ ਉਹ ਚਲੀ ਗਈ।
ਹੂੰ। ਜਿਹੜੀ ਵੇਚਦੀ ਹੈ।
ਉਹਨੂੰ ਕਿਤੇ ਨੇ ਆ ਪੁਲਿਸ ਵਾਲਾ ਨੇ ਪੈਸੇ ਲੈ ਲੂ ਕੇ ਉਹਨੂੰ ਅਗਾ ਪਿੱਛਾ ਕਰਤਾ ਨੇ।
ਹੂੰ ਹੂੰ
ਵੇਖੇ ਉਹਦੀ ਤੇ ਚੋਰੀ ਹੋ ਗਈ, ਚੋਰੀ ਹੋ ਗਈ ਘਰ ਦੀ। ਆਖੇ ਕੀ ਹੋਣੀ ਚੋਰੀ, ਉਹ ਤਾਂ ਆਪਦੀ ਨਿਕਲ ਗਈ ਆ ਆਸੇ ਪਾਸੇ ਰਿਸ਼ਤੇਦਾਰਾਂ ਵਿੱਚ।
ਹੂੰ ਹੂੰ।
ਹਾਂ।
ਇਹ ਜਦੋਂ ਫਿਰ ਤੁਸੀਂ ਜਾ ਕੇ ਆਪਣੇ ਪੁੱਤ ਨੂੰ ਦੇਖਿਆ ਤਾਂ ਅ, ਸਰਿੰਜ ਸੀਗੀ ਲਾਗੇ ਪਈ?
ਹਾਂ, ਨਾ ਸਰਿੰਜ ਲਗ ਉਵੇਂ ਨਾ ਵੀ ਟੀਕਾ ਲੱਗਾ ਹੋਇਆ ਸੀ ਤੇ ਉਵੇਂ ਰੌਣ ਪਏ ਹੋਏ ਸੀਗੇ, ਟੀਕਾ ਕੱਢ ਕੇ ਨਾ ਸੱਟ ਗਿਆ ਸੀਗਾ।
ਅੱਛਾ।
ਹਾਂਜੀ, ਤੇ ਉਹ ਉਹ ਫਿਰ ਜਦੋਂ ਮੁੱਕ ਗਿਆ ਮੇਰਾ ਮੁੰਡਾ ਤੇ ਉਦੋਂ ਭੱਜ ਗਿਆ ਘਰਾਂ ਨੂੰ ਆ ਗਿਆ।
ਅੱਛਾ, ਜਿਹਨੇ ਲਵਾਇਆ?
ਹਾਂ, ਜਿਹਨੇ ਲਾਇਆ ਸੀਗਾ ਵੀ ਇਹ ਤਾਂ ਮੇਰੇ ਜਿੰਮੇ ਲੱਗੇਗਾ, ਤੇ ਲੱਗਣਾ ਹੀ ਉਸੇ ਦੇ ਸੀ ਜਿਹੜਾ ਨਾਲ ਲੈ ਗਿਆ ਸੀ।
ਅੱਛਾ। ਹੂੰ। ਹਾਂ।
ਤੇ ਨਾਲ ਮੰਨ ਗਿਆ ਚੌਂਕੀ ਵਾਲਾ ਕੋਲ ਆਂਦਾ ਮੈਂ ਵੀ।
ਹਾਂ ਹਾਂ। ਅੱਛਾ, ਇਹ ਅੱਗੇ ਅੱਗੇ ਵੀ ਲਾਉਂਦਾ ਸੀਗਾ ਮਾਤਾ?
ਹਾਂ, ਅੱਗੇ ਉਹ ਲਾਉਂਦਾ ਸੀ, ਪਰ ਵਾਹਵਾ ਦਿਨਾਂ ਦਾ ਵਾਹਵਾ ਦਿਨਾਂ ਪਿੱਛੋਂ ਹੁਣ ਲਾਵਣ ਲੱਗਾ ਹੈ ਵੀ।
ਅੱਛਾ।
ਮਹੀਨਾ ਸੇਵਾ ਕਰਦਾ ਰਹੀ ਗੁਰਦੁਆਰੇ।
ਕਿੱਥੇ ਕਰਦਾ ਸੀਗਾ ਸੇਵਾ?
ਆਹ ਬਾਬੇ ਲਾਲ ਸਿੰਘ ਦੀ ਥਾਂ ਤੇ।
ਅੱਛਾ।
ਹਾਂ, ਤੇ ਇਥੋਂ ਸੇਵਾ ਕਰਦਾ ਕਰਦਾ ਹੀ ਕਮਲਾ ਚਲਾ ਗਈ ਉਸ ਮੁੰਡੇ ਨਾਲ ਬਸ।
ਹੂੰ। ਕਿੰਨੀ ਉਮਰ ਸੀਗੀ ਇਹਦੀ?
ਇਹਦੀ ਹੋਵੇਗੀ ਅਠਾਰਾਂ ਉੱਨੀ ਸਾਲ ਤੋਂ ਹੋਵੇਗੀ।
ਅੱਛਾ, ਇੰਨੀ। ਤੇ ਕਿੰਨਾ ਸਮਾਂ ਹੋ ਗਿਆ ਸੀ ਇਹਨੂੰ ਕਰਦੇ ਨਸ਼ੇ?
ਹਾਂਜੀ, ਇਹਨੂੰ ਹੋ ਹੀ ਗਿਆ ਸਾਲ ਦੇ ਨੇੜੇ ਤੇੜੇ ਤਾਂ ਹੈ ਹੀ ਸੀ।
ਅੱਛਾ ਜੀ।
ਹਾਂਜੀ।
ਨਹੀਂ, ਇਕੱਲੇ ਦਾਰੂ ਪੀਂਦਾ ਸੀ ਤੇ ਜਦੋਂ ਹੁਣ ਵੀ ਇਹਨੇ ਹੁਣ ਪਹਿਲੀ ਵਾਰੀ ਕੀਤਾ ਸੀ ਨਸ਼ਾ ਇਹਨੇ।
ਅੱਛਾ।
ਤੇ ਪਹਿਲੀ ਵਾਰੀ ਬਸ ਇਹ ਮੁੱਕ ਹੀ ਗਿਆ।
ਨਹੀਂ, ਵਾਹਵਾ ਦਿਨਾਂ ਦੇ ਕਰਨ ਲੱਗਾ।
ਅੱਛਾ, ਇਹ ਚਿੱਟੇ ਦਾ ਟੀਕਾ ਇਹਨੇ ਪਹਿਲੀ ਵਾਰੀ ਲਾਇਆ ਸੀਗਾ, ਓਵਰਡੋਜ਼ ਹੋ ਗਈ।
ਹਾਂਜੀ ਹਾਂਜੀ।
ਤੇ ਮਾਤਾ ਫਿਰ ਘਰ ਦੇ ਵਿੱਚ ਤੁਸੀਂ ਸੁਭਾਵਕ ਹੈ ਕਿ ਮਾਤਾ ਤਾਂ ਮਾਵਾਂ ਪੁੱਤਾਂ ਨੂੰ ਸਮਝਾਉਂਦੀਆਂ ਨੇ ਕਿ ਤੇਰੇ ਪੰਜ ਭਾਈ ਮੁੱਕ ਗਏ, ਤੇਰਾ ਪਿਓ ਮੁੱਕ ਗਿਆ ਨਸ਼ੇ ਦੇ ਕਾਰਨ, ਤੂੰ ਹਟ ਜਾ।
ਨਾ ਨਾ ਨਾ, ਸਮਝਾਉਂਦੇ ਸਾਂ, ਹੱਥ ਪੈਰਾਂ ਹੱਥ ਲਾਉਂਦੇ ਸਾਂ, ਕੋਈ ਸਾਡੀ ਨਹੀਂ ਮੰਨੀ ਏ।
ਹੂੰ ਹੂੰ
ਉਹਨਾਂ ਨੇ ਨਹੀਂ ਵੇਖਿਆ ਮਰਨ ਦੇ, ਨਹੀਂ ਵੇਖਿਆ ਜਿੰਦਾ।
ਹੂੰ ਹੂੰ।
ਉਹਨਾਂ ਨੇ ਕਿ ਉਹਨਾਂ ਨੂੰ ਤਾਂ ਆਪਦੇ ਢਿੱਡ ਦਾ ਮਤਲਬ ਸੀ, ਉਹਨਾਂ ਨੂੰ ਸਾਡੇ ਨਾਲ ਕਾਹ ਦਾ ਮਤਲਬ ਸੀ।
ਕੀ ਅ, ਜਿਵੇਂ ਤੁਸੀਂ ਦੱਸਿਆ ਇੱਥੇ ਛੋਟਾ ਮੋਟਾ ਦਿਹਾੜੀ ਦੱਪਾ ਹੀ ਕਰਦਾ ਸੀਗਾ, ਤਾਂ ਪੈਸੇ ਕਿੱਥੋਂ ਆਉਂਦੇ ਸੀਗੇ ਆਹ ਚਿੱਟਾ ਲੈਣ ਦੇ?
ਹਾਂਜੀ, ਆਦਾ ਦਿਹਾੜੀ ਦੱਪਾ ਕਰਦੇ ਸੀ ਤੇ ਆਦਾ ਸੱਜਾ ਲੈ ਕੇ ਖਾ ਲੈਂਦੇ ਸੀ ਬਸ।
ਅੱਛਾ।
ਤੇ ਮੇਰੀ ਤਾਂ ਪਿਲਸਣ ਆਉਂਦੀ ਸੀ, ਉਹਦੇ ਮੈਂ ਆਦੇ ਵੀ ਸਰਫੇ ਨਾਲ ਵਰਤ ਲੈਂਦੀ ਸਾਂ।
ਹੂੰ। ਹਾਂ।
ਹਾਂ, ਕੋਈ ਸਾਡੀ ਜ਼ਮੀਨ ਨਹੀਂ, ਕੋਈ ਕੁਛ ਨਹੀਂ, ਕੋਈ ਕਾ ਹਾਂ, ਮਿਹਨਤੀ ਬੰਦੇ ਸੀ।
ਹੂੰ। ਤੇ ਇਹ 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 ਲੈ ਕੇ ਕਿੱਥੋਂ ਆਉਂਦਾ ਸੀ ਮਾਤਾ ਨਸ਼ਾ ਮੁੰਡਾ ਚਿੱਟਾ?
ਉੱਥੋਂ ਤੱਕੇ ਬਸਤੀ ਚੋਂ।
ਚੱਕੇ ਬਸਤੀ ਚੋਂ? ਇੱਥੇ ਲਾਗੇ ਆ ਤੁਹਾਡੇ?
ਹਾਂਜੀ, ਹਾਂ, ਉਹ ਗਿੱਦੜ ਪਿੰਡ ਤੋਂ ਅੱਗੇ ਵੇ।
ਅੱਛਾ।
ਹਾਂਜੀ, ਰੋਡ ਤੇ ਹੀ ਹੈ ਉਹ ਪਿੰਡ।
ਹੂੰ। ਉੱਥੋਂ ਸੌਖਾ ਮਿਲ ਜਾਂਦਾ?
ਹਾਂ, ਵਾਧੂ ਵਾਧੂ, ਜਿੰਨਾ ਮਰਜ਼ੀ।
ਹੂੰ। ਤੇ ਕੋਈ ਕਾਰਵਾਈ ਨਹੀਂ ਹੁੰਦੀ? ਅ, ਸਰਕਾਰ ਤਾਂ ਕਹਿੰਦੀ ਅਸੀਂ ਰਹਿਣ ਨਹੀਂ ਦੇਣਾ ਨਸ਼ੇ ਵਾਲਾ, ਘਰ ਢਾਹ ਤੇ ਅਸੀਂ ਕਈ ਕੁਛ ਕਰਤਾ।
ਨਾ ਨਾ, ਕੋਈ ਨਹੀਂ, ਕੋਈ ਨਹੀਂ, ਇੱਥੇ ਕੁਛ ਵੀ ਨਹੀਂ ਡੇਗਿਆ ਨੇ।
ਹਾਂ।
ਊਂ ਕਰ ਜਾਂਦੇ ਸੀ ਵੀ ਖਬਰ ਕਰ ਜਾਂਦੇ ਸੀ ਵੀ ਇਹਨਾਂ ਦੇ ਘਰ ਡੇਗਣਾ ਹੈ, ਕੋਈ ਘਰ ਨਹੀਂ ਡਿੱਗਿਆ ਅੱਜ ਤੱਕ, ਕੋਈ ਕੁਛ ਨਹੀਂ ਹੋਇਆ।
ਹੂੰ ਹੂੰ
ਜਿੱਥੇ ਬੈਠਾ ਉੱਥੇ ਹੀ ਹਰ ਕੋਈ ਬੈਠਾ।
ਹੂੰ
ਜੇ ਅੱਜ ਨੂੰ ਘਰ ਡੇਗੇ ਹੁੰਦੇ ਨਾ, ਅੱਜ ਨੂੰ ਇਹ ਚਿੱਟੇ ਬੰਦ ਹੋ ਜਾਣੇ ਸੀਗੇ।
ਹੂੰ।
ਹਾਂ,
ਮਾਤਾ ਇਹ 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 ਇਸ ਸਭ ਤੋਂ ਵੱਡਾ ਬੇਟਾ ਕਿਹੜਾ ਸੀਗਾ ਤੁਹਾਡਾ ਇਹਦੇ ਚੋਂ?
ਆਏਗਾ ਸੀ।
ਇਹ ਸਭ ਤੋਂ ਪਹਿਲਾਂ ਇਹਦੀ ਡੈਥ ਹੋਈ ਹੈ?
ਹਾਂ, ਨਹੀਂ ਨਹੀਂ, ਪਹਿਲੋਂ ਤਾਂ ਡੈਡੀ ਉਹਨਾਂ ਦੀ ਹੋਈ ਏ, ਉਹ ਤੋਂ ਬਾਅਦ ਉਸ ਮੁੰਡੇ ਦੀ ਹੋਈ ਏ।
ਹਾਂ। ਹਾਂ। ਇਹ ਕਿਹੜੇ ਸਾਲ 'ਚ ਹੋਈ ਮੁੰਡੇ ਦੀ?
ਇਹ ਸਾਲ ਸਾਲ ਵਿੱਚ ਦੋਨੇ ਪਿਓ ਪੁੱਤਾਂ ਦੀ।
ਅੱਛਾ, ਸਾਲ ਸਾਲ ਦੋ ਹਜ਼ਾਰ ਬਾਰਾਂ ਤੇ ਤੇਰਾਂ 'ਚ।
ਤੇ ਉਹ ਤੋਂ ਬਾਅਦ ਆ ਇਸ ਮੁੰਡੇ ਦੀ ਹੋਈ ਏ, ਫਿਰ ਆ ਇਸ ਮੁੰਡੇ ਦੀ ਹੋਈ ਏ, ਫਿਰ ਇਸ ਦੀ ਹੋਈ ਏ, ਫਿਰ ਆ ਸਾਰ ਤੋਂ ਮਗਰੋਂ ਇਹਦੀ ਹੋਈ ਤੇ ਉਹ ਮਗਰੋਂ ਉਹਦੀ।
ਅੱਛਾ। ਹੂੰ ਹੂੰ ਇਹ ਤਾਂ ਮਾਤਾ ਤਸਵੀਰ ਵੇਖ ਕੇ ਰੋਣ ਆਉਂਦਾ ਲੋਕਾਂ ਨੂੰ ਕਿ ਇੰਨੀ ਰੌਣਕ ਹੋਊਗੀ, ਮੈਨੂੰ ਲੱਗਦਾ ਕਿ ਛੇ ਸੱਤ ਜੀ ਪਰਿਵਾਰ ਦੇ ਇਸ ਘਰ 'ਚ।
ਹੋਰ ਕੀ ਕੀਤਾ ਜਾ। ਉਹ ਕਹਿੰਦੇ ਸੀਗੇ ਵੀ ਤੇਰੇ ਛੇ ਮੁੰਡੇ ਨੇ, ਛੇ ਮੁੰਡੇ ਨੇ, ਛੇ ਮੁੰਡੇ ਵੇਲੇ ਜਾਂਦੇ ਨਿਗੇ ਨਹੀਂ ਆਏਗੇ।
ਹੂੰ ਇਹ ਤਾਂ ਥੋੜ੍ਹੇ ਕੁ ਸਾਲਾਂ 'ਚ ਹੀ ਮੈਨੂੰ ਲੱਗਦਾ।
ਹੋਰ
ਹੁਣ ਘਰ ਦੇ ਵਿੱਚ ਕੌਣ ਕੌਣ ਬਚਿਆ?
ਬਸ ਅਸੀਂ ਤਿੰਨ ਹੀ ਜੀ ਹੈਗੀਆਂ, ਇੱਕ ਮੇਰੀ ਨੂੰਹ, ਇੱਕ ਮੈਂ ਆ, ਇੱਕ ਛੋਟੇ ਜਿਹਾ ਮੇਰਾ ਪੋਤਾ ਹੈ, ਬਸ ਤਿੰਨ ਜੀ ਰਹਿ ਗਏ ਆ।
ਅੱਛਾ, ਤੁਸੀਂ ਇਹ ਰਹਿੰਦੇ ਘਰ 'ਚ।
ਹਾਂਜੀ,
ਤੁਹਾਡੇ ਤੁਹਾਡੇ ਕਿਹੜੇ ਸੀਗੇ ਜੀ ਪਤੀ ਇਹਨਾਂ 'ਚੋਂ?
ਹਾਂ।
ਆਏਗਾ।
ਇਹ ਸੀਗੇ, ਇਹਨਾਂ ਦੀ ਦੋ ਹਜ਼ਾਰ ਬਾਈ 'ਚ ਹੋਈ ਡੈਥ।
ਹਾਂਜੀ। ਹਾਂਜੀ।
ਇਹ ਵੀ ਚਿੱਟਾ ਚੁੱਟਾ ਹੀ ਲਾਉਂਦੇ ਸੀਗੇ?
ਨਹੀਂ ਨਹੀਂ,
ਹਾਂਜੀ,
ਹਾਂ।
ਇਹ ਤਾਂ ਦਾਰੂ ਪੀਂਦਾ ਸੀ।
ਅੱਛਾ, ਦਾਰੂ ਪੀਂਦਾ ਸੀਗਾ।
ਹਾਂ, ਦਾਰੂ ਪੀ ਲੈਂਦਾ ਸੀ।
ਦਾਰੂ ਕਰਕੇ
ਹਾਂਜੀ
ਦਾਰੂ ਬੜੀ
ਇਹਨਾਂ ਦੀ।
ਹਾਂਜੀ।
ਪੀਂਦਾ ਸੀ ਰਜਵੀਂ,
ਹਾਂਜੀ।
ਹਾਂ।
ਅਣਮੁੱਲੀ ਇੱਥੇ ਮਿਲਦੀ ਸੀ ਤੇ ਬਸ।
ਇਹ ਮਸ਼ੀਨ ਦਾ ਵੀ ਕੰਮ ਕਰਦਾ ਸੀ, ਮਸ਼ੀਨਾਂ 'ਤੇ ਜਾਂਦਾ ਰਹਿੰਦਾ ਸੀ।
ਅੱਛਾ।
ਤੇ ਬਸ ਦਾਰੂ ਉੱਥੋਂ ਬਸ ਜਿਵੇਂ ਰਲ ਰੁਲ ਜਾਂਦੇ ਸੀ ਸਾਰੇ ਜਣੇ, ਤੇ ਉੱਦਾਂ ਬਸ ਪੀ ਲੈਂਦਾ ਸੀ ਦਾਰੂ।
ਹੂੰ। ਅੱਛਾ।
ਹਾਂਜੀ।
ਮਤਲਬ ਜਿਵੇਂ ਲੈ ਆਉਂਦੇ ਨੇ ਇੱਥੋਂ, ਤਾਂ ਇਹ ਮੈਨੂੰ ਲੱਗਦਾ ਕਿ ਬਹੁਤ ਸਾਰੇ ਫਿਰ ਮੁੰਡੇ ਮੈਨੂੰ ਲੱਗਦਾ ਕਰਦੇ ਹੋਣਗੇ ਨਸ਼ਾ ਜੇ ਵੀ
ਹਾਂਜੀ।
ਬੜਾ ਬੜਾ ਕਰਦੇ ਨੇ, ਬਹੁਤ ਮੁੰਡੇ ਕਰਦੇ ਨੇ।
ਇੱਥੇ। ਹਾਂ।
ਕੋਈ ਸੌ ਵਿੱਚੋਂ ਇੱਕ ਅੱਧਾ ਭਾਵੇਂ ਬਚਾ ਹੋਵੇ, ਨਹੀਂ ਤਾਂ ਸਭ ਹੈ ਇੱਕ ਵਾਢੂ ਇਹੋ ਹੀ ਕੰਮ ਚੱਲਣਾ ਹੋਇਆ, ਇਹ ਚਿੱਟੇ ਵਾਲਾ ਹੀ।
ਹੂੰ। ਹੁਣ ਫਿਰ ਘਰ ਦਾ ਗੁਜ਼ਾਰਾ ਕਿਵੇਂ ਤੁਹਾਡਾ ਚੱਲਦਾ? ਕਮਾਉਣ ਵਾਲੇ ਤਾਂ ਸਾਰੇ ਤੁਰ ਗਏ।
ਹੁਣ ਕਰਾਂਗੇ ਗੁਜ਼ਾਰਾ ਕਿਵੇਂ ਨਾ ਕਿਵੇਂ।
ਹੂੰ। ਆਇਆ ਤੁਹਾਡੇ ਕੋਲ ਕਦੇ ਕੋਈ ਬੰਦਾ ਪ੍ਰਸ਼ਾਸਨ ਦਾ, ਕੋਈ ਸਰਕਾਰ ਦਾ?
ਨਹੀਂ, ਨਹੀਂ ਆਏ।
ਹੂੰ। ਪੁਲਿਸ।
ਕੱਲ੍ਹ ਕਹਿੰਦੇ ਸੀਗੇ ਵੀ ਜਿਹੜੇ ਪਤਾ ਨਹੀਂ ਕਿੱਥੋਂ ਦੇ ਆਏ ਨੇ, ਉਹ ਮੋਦੀ ਨੇ ਗੱਲ ਆ ਕਿ ਤੁਹਾਡੀ ਮਦਦ ਕਰਾਂਗੇ।
ਹੂੰ।
ਵੇਖੋ ਵੀ ਮਦਦ ਹੁੰਦੀ ਕਿ ਨਹੀਂ ਹੁੰਦੀ ਹੈ।
ਹੂੰ। ਜਿਵੇਂ ਸਾਰੇ ਹੀ ਕਹਿ ਦਿੰਦੇ ਨੇ ਕਿ ਅਕਾਲ ਪਾਰਟੀਆਂ ਇੱਕ ਦੂਜੇ 'ਤੇ ਇਲਜ਼ਾਮ ਲਾ ਦਿੰਦੀਆਂ, ਮੈਨੂੰ ਲੱਗਦਾ ਕਿ ਇਹ ਤਾਂ ਸਾਰੀ ਅਕਾਲੀ ਦਲ ਵੇਲੇ ਵੀ ਤੁਹਾਡਾ ਪੁੱਤ ਗਿਆ, ਕਾਂਗਰਸ ਵੇਲੇ ਵੀ ਗਿਆ, ਹੁਣ ਆਮ ਆਦਮੀ ਪਾਰਟੀ ਦੀ ਸਰਕਾਰ 'ਚ ਗਿਆ, ਕੋਈ ਫਰਕ ਤਾਂ ਮੈਨੂੰ ਲੱਗਦਾ ਨਹੀਂ ਕਿ ਆਇਆ, ਕਿ ਪੁੱਤ ਤਾਂ ਫਿਰ ਉਵੇਂ ਜਾਂਦੇ ਗਏ।
ਹੋਰ ਹਾਂਜੀ, ਹੋਰ ਹਾਂਜੀ।
ਹੂੰ।
ਹੁਣ ਆਪਾਂ ਨੂੰ ਕਹਿੰਦੇ ਸੀਗੇ ਵੀ ਹੱਥ ਜੋੜਦੇ ਸੀ ਜਿਹੜੇ ਵੋਟਾਂ ਵਾਲੇ, ਆਪਾਂ ਕਹਿੰਦੇ ਸਾਂ ਵੀ ਤੁਹਾਡੇ ਵੱਲੇ ਪਾਵਾਂਗੇ, ਤੁਹਾਡੇ ਮਗਰ ਆਏ ਆਪਾਂ।
ਹੂੰ। ਹੂੰ। ਹੂੰ।
ਐ ਆਪਾਂ ਨਹੀਂ ਜਵਾਬ ਦਿੱਤਾ ਵੀ ਚਲੋ ਜਿਹੜਾ ਹੁੰਦਾ ਸੀ ਆਪਾਂ ਉਹਨੂੰ ਜਵਾਬ ਨਹੀਂ ਦਿੰਦੇ ਸੀ, ਜਿੱਥੇ ਦਿਲ ਕਰਦਾ ਸੀ ਆਪਾਂ ਪਾ ਦਿੰਦੇ ਸਾਂ ਵੋਟਾਂ।
ਹੂੰ। ਹੂੰ। ਇਹ ਤਾਂ ਮਾਤਾ ਜਿਵੇਂ ਬੜੀ ਮਾਵਾਂ ਸੁੱਖ ਸੁੱਖ ਕੇ ਪੁੱਤ ਲੈਂਦੀਆਂ ਨੇ, ਤਾਂ ਮੈਨੂੰ ਲੱਗਦਾ ਜਿਵੇਂ ਅਖੀਰ 'ਤੇ ਇਹ ਪੁੱਤ ਬਚਿਆ ਸੀਗਾ ਤਾਂ ਇਹਦੇ 'ਤੇ ਹੀ ਤੁਹਾਨੂੰ ਮੈਨੂੰ ਲੱਗਦਾ ਆਸ ਸੀਗੀ ਸਾਰੀ ਕਿ ਹੁਣ ਬਾਕੀ ਤਾਂ ਗਏ।
ਹੋਰ ਹੋਰ ਅਸੀਂ ਕਿਹਾ ਵੀ ਚਲੋ, ਮੇਰੇ ਰਿਸ਼ਤੇਦਾਰ ਸਾਰੇ ਪਿੰਡ ਵਾਲੇ ਕਹਿੰਦੇ ਸੀ ਵੀ ਜਸਵੀਰ ਤੇਰੇ ਪੰਜ ਭਾਈ ਟੁਰ ਗਏ, ਤੂੰ ਸਿਆਣਾ ਬਣ ਜਾ।
ਹੂੰ। ਹੂੰ।
ਇਹ ਵੀ ਨਹੀਂ ਸਿਆਣਾ ਬਣਾ, ਇਹ ਵੀ ਕਮਲਾ ਬਣ ਗਿਆ।
ਹੂੰ। ਹੂੰ।
ਜੇ ਹੁੰਦਾ ਸਿਆਣਾ, ਆਖਿਆ ਵੀ ਮੇਰੀ ਮੰਮੀ ਹੈ, ਮੇਰੀ ਭਰਜਾਈ ਹੈ, ਮੇਰੇ ਛੋਟਾ ਜਿਹਾ ਭਤੀਜਾ ਹੈ, ਮੈਂ ਉਹਨਾਂ ਦੇ ਮੂੰਹ ਵੱਲੇ ਵੇਖ ਲਵਾਂ।
ਹੂੰ। ਹੂੰ।
ਉਹਨੇ ਨਹੀਂ ਵੇਖਿਆ ਕਮਲੇ ਨੇ, ਆਦੇ ਢਿੱਡ ਵੱਲੇ ਵੇਖਿਆ ਉਹਨੇ, ਆਦੀ ਜਿੰਦ ਬਰਬਾਦ ਕਰਤੀ।
ਹੂੰ। ਹੂੰ।
ਹਾਂ।
ਇਹ ਇਹ ਕੁਆਰੇ ਸੀਗੇ ਅ, ਮਾਤਾ, ਬਾਕੀ ਦੋ ਵਿਆਹੇ ਸੀਗੇ?
ਹਾਂਜੀ ਹਾਂਜੀ, ਇੱਕ ਆ ਵਿਆਹਿਆ ਸੀ ਤੇ ਇੱਕ ਆਹ ਇਹਦੇ ਘਰ ਵਾਲੀ ਰੁੱਸੀ ਹੋਈ ਉੱਥੇ ਸ਼ਾਹਕੋਟ ਤੋਂ ਪਰਾਂ ਹੈਗਾ ਚੱਕ ਪਿਪਲੀ ਹੈ।
ਅੱਛਾ।
ਤੇ ਉਹਦਾ ਐ- ਐਡਾ ਕੁ ਮੁੰਡਾ ਹੈ ਤੇ ਇਹ ਪੀਂਦਾ ਖਾਂਦਾ ਸੀ, ਉਹ ਫਿਰ ਚਲੀ ਗਈ ਰੁੱਸ ਕੇ।
ਅੱਛਾ। ਹਾਂ।
ਤੇ ਫਿਰ ਭੌਂ ਕੇ ਅਸੀਂ ਗਏ ਸੀ ਲੈਣ, ਤੇ ਦੋ ਵਾਰੀ ਕਹਿੰਦੀ ਸੀ ਮੈਂ ਤਲਾਕ ਲੈਣਾ, ਫਿਰ ਅਸ- ਫਿਰ ਆਈ ਨਹੀਂ ਗੀ।
ਹੂੰ ਹੂੰ।
ਹਾਂਜੀ।
ਸਭ ਤੋਂ ਛੋਟਾ ਬੇਟਾ ਕਿਹੜਾ ਸੀਗਾ ਮਾਤਾ?
ਆਏਗਾ।
ਇਹਦੀ ਉਹ ਕਿੰਨੀ ਉਮਰ ਸੀਗੀ?
ਇਹਦੀ ਹੋਵੇਗੀ ਪੰਦਰਾਂ ਸੋਲਾਂ ਸਾਲ ਹੀ।
ਅੱਛਾ, ਇੰਨੀ ਛੋਟੀ ਉਮਰ 'ਚ ਹੀ ਬੇਟਾ ਲੱਗ ਗਿਆ ਇੱਥੇ?
ਹਾਂ। ਹਾਂ, ਇਹ ਵੇਖੋ ਖਾਈ।
ਹਾਂ।
ਜਿਹੜਾ ਆਪਾਂ ਹੁਣ ਇੱਕ ਦੂਜੇ ਨਾਲ ਟੁਰ ਪਵੀਏ ਨਸ਼ੇ ਵਾਲੇ ਨਾਲ, ਤੇ ਉਹ ਅਗਲੇ ਵੱਲ ਸਿਖਾ ਦਿੰਦੇ ਨੇ।
ਹੂੰ ਹੂੰ ਹੂੰ।
ਹਾਂ।
ਇਹ ਘਰ ਵੀ
ਇਹ ਵੀ ਘਰੋਂ ਚੋਰੀਆਂ ਚੂਰੀਆਂ ਕਰਕੇ ਲੈ ਜਾਂਦਾ ਸੀ।
ਅੱਛਾ।
ਤੇ ਉਹ ਜਿਹੜਾ ਮੁੰਡਾ ਸੀ, ਵੀ ਪਰ ਦੀ ਗੱਲ ਏ, ਮੈਂ ਕਿਸੇ ਦਾ ਲਸਣ ਬਣਾਉਂਦੀ ਸਾਂ, ਤੇ ਇਹ ਦਾਣੇ ਹੌਲੀ ਜਿਹੀ ਚੱਕ ਲਿਜਾਂਦਾ, ਤੇਰੇ ਮੇਰੇ ਵਰਗੇ ਨੂੰ ਲੈ ਆਉਂਦਾ ਸੀ, ਦਾਣਾ ਦਾ ਗੱਟਾ ਭਰਦਾ ਸੀ ਤੇ ਵੇਚ ਕੇ ਤੇ ਚਿੱਟਾ ਲਾ ਲੈਂਦਾ ਸੀ।
ਹਾਂ ਹਾਂ। ਹੂੰ। ਅੱਛਾ।
ਜਦੋਂ ਮੈਨੂੰ ਪਤਾ ਲੱਗਾ ਵੀ ਸਾਰੇ ਕਹਿੰਦੇ ਸੀ ਵੀ ਦੁਪਹਿਰ ਦਾ ਟਾਈਮ ਹੁੰਦਾ ਸੀ ਤੇ ਕੱਢਦਾ ਤੇ ਰਾਹ ਪਾਉਂਦਾ ਹੈ।
ਹੂੰ ਹੂੰ। ਅੱਛਾ।
ਫਿਰ ਮੈਂ ਦੋ ਚਾਰ ਗੱਟੇ ਜਿਹੜੇ ਬਚੇ ਉਹ ਕਿਸੇ ਦੇ ਘਰੇ ਰੱਖ ਕੇ ਤੇ ਉਹ ਬਚਾਏ, ਤੇ ਉਹ ਮੈਂ ਆ ਹੁਣ ਤੱਕ ਖਵਾਏ ਇਹਨਾਂ ਨੂੰ, ਮਾਂ ਪੁੱਤਾਂ ਨੂੰ, ਤੇ ਮੈਂ ਆਪ ਖਾਧੇ।
ਹੂੰ ਹੂੰ। ਅੱਛਾ।
ਹਾਂ।
ਇਹ ਇਹ ਇੱਕੋ ਜਗ੍ਹਾ ਤੋਂ ਲੈ ਕੇ ਆਉਂਦੇ ਸੀਗੇ ਸਾਰਾ ਇਹ ਨਸ਼ਾ ਇਹ?
ਹਾਂਜੀ। ਹਾਂ, ਇੱਕ ਥਾਂ ਤੇ।
ਮਸੀਹਾਂ ਚ ਲੈ ਕੇ ਆਉਂਦੇ ਸੀ।
ਹਾਂ।
ਇਹ ਜਿਹਦਾ ਤੁਸੀਂ ਜ਼ਿਕਰ ਕਰ ਰਹੇ ਹੋ, ਇਹਦੇ ਤੇ ਕਦੇ ਕੋਈ ਕਾਰਵਾਈ ਨਹੀਂ ਕੀਤੀ ਪੁਲਿਸ ਨੇ?
ਨਹੀਂ ਕੀਤੀ, ਨਹੀਂ ਕੀਤੀ।
ਹੁਣ ਹੁਣ ਜੇ ਜਿੱਥੋਂ ਲੈ ਕੇ ਆਇਆ ਸੀਗਾ, ਹੁਣ ਵੀ ਉੱਥੋਂ ਲੈ ਕੇ ਆਇਆ ਸੀਗਾ ਮੁੰਡਾ?
ਹਾਂਜੀ ਹਾਂਜੀ।
ਤੇ ਹੁਣ ਜਿਵੇਂ ਧਰਨਾ ਤੁਸੀਂ ਦਿੱਤਾ, ਪਰਚਾ ਕਰਵਾਇਆ, ਤੇ ਪੁਲਿਸ ਨੇ ਫੜਿਆ ਨਹੀਂ ਅਜੇ ਵੀ?
ਅਜੇ ਨਹੀਂ ਫੜੇ।
ਕੀ ਕਹਿੰਦੇ ਨੇ?
ਕਹਿੰਦੇ ਨੇ ਕਿ ਉਹ ਪਤਾ ਨਹੀਂ ਕਿੱਧਰ ਰੱਖੇ, ਉਹਦਾ ਸਮਾਨ ਹੀ ਕੋਈ ਚੱਕ ਗਿਆ, ਚੋਰੀ ਹੋ ਗਈ, ਪਤਾ ਨਹੀਂ ਕਿੱਧਰ ਗਈ ਕਿੱਧਰ ਨਹੀਂ ਗਈ ਇਹ।
ਹਾਂ। ਹੂੰ
ਹਾਂ, ਉਹਨਾਂ ਦੇ ਨਾਲ ਹੀ ਉਹ ਗਈ ਹੈ ਵੀ ਉਹਨਾਂ ਨੇ ਆਖਿਆ ਹੋਣਾ ਵੀ ਸਮਾਨ ਚੱਕ ਕੇ ਆਸੇ ਪਾਸੇ ਹੋ ਜਾ, ਵੀ ਨਾ ਇੱਥੇ ਹੋਵੇਂਗੀ ਤੇ ਨਾ ਅਸੀਂ ਆਵਾਂਗੇ ਫੜਨ ਨੂੰ।
ਹੂੰ ਹੂੰ
ਹੈਂ, ਉਹਨਾਂ ਨੂੰ ਪੈਸੇ ਪਹੁੰਚ ਗਏ ਉਹਨਾਂ ਨੇ
ਹੂੰ
ਸਾਰਾ ਅਸੀਂ ਤਾਂ ਕਹਿੰਦੇ ਵੀ ਸਾਡਾ ਚਿੱਟਾ ਬੰਦ ਹੋਵੇ,
ਪੁਲਿਸ ਵਾਲਿਆਂ ਨੂੰ।
ਹੂੰ ਹੂੰ।
ਬਸ ਦੂਜੀ ਦੁਨੀਆ ਸਾਰੀ ਆਰੀ ਸੁਖੀ ਵਸੇ।
ਹਾਂ, ਵੀ ਚੱਲ ਸਾਡੇ
ਮਾਤਾ,
ਠੀਕ ਹੈ, ਚੱਲ ਜਾਵੇ, ਸਾਡੇ ਤਾਂ
ਤਾਂ ਮੁੰਡੇ ਚਲੇ ਜੂ ਗਏ ਤੇ ਚਲੋ ਕਈਆਂ
ਹਾਂ।
ਚਲੋ ਹੁਣ ਵਿਹਲਾ ਹੋ ਗਈ ਬਸ, ਤੇ ਸਾਡਾ ਕੋਈ ਕਰਨ ਕਮਾਉਣ ਵਾਲਾ ਹੈ ਕੋਈ ਨਹੀਂ, ਸਾਨੂੰ ਇਨਸਾਫ ਮਿਲਣਾ ਚਾਹੀਦਾ ਬਸ।
ਦੇ ਮਾਵਾਂ ਦੇ ਪੁੱਤ ਬਚ ਜਾਵੇ ਤੇ ਸਾਨੂੰ ਦੁਆ ਕਰਨਗੇ ਵੀ ਆਹ ਕੰਮ ਇਹਨਾਂ ਨੇ ਕੀਤਾ ਤੇ ਬੰਦ ਕਰਾ ਤਾ।
ਠੀਕ ਆ।
ਹੂੰ। ਇਹ ਤਾਂ ਹੁਣ ਮਾਤਾ ਜਿਹੜੇ ਪੁੱਤ ਚਲੇ ਗਏ ਇਹ ਤਾਂ ਮੁੜਨੇ ਨਹੀਂ,
ਹਾਂ।
ਹਾਂ, ਨਹੀਂ ਮੁੜਨੇ।
ਪਰ ਬੜੀਆਂ ਸਾਰੀਆਂ ਮਾਵਾਂ ਦੇ ਪ- ਮਾਵਾਂ ਨੂੰ ਡਰ ਹੈ ਕਿ ਕਿਤੇ ਸਾਡੇ ਪੁੱਤ ਨਾ ਇਸ ਜਹਾਨੋਂ ਚਲ ਜਾਣ।
ਹਾਂ।
ਹਾਂਜੀ।
ਤੁਹਾਡੀ ਕੋਈ ਅਪੀਲ ਸਰਕਾਰ ਨੂੰ? ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਕੁਛ, ਭਗਵੰਤ ਮਾਨ ਨੂੰ?
ਆਹੋ, ਵੀ ਬੰਦ ਕਰਾਉਣ, ਚਿੱਟਾ ਬੰਦ ਕਰਾਉਣ, ਕਿਉਂ ਨਹੀਂ ਕਰਾਂਦੇ ਨੂੰ?
ਹੂੰ ਹੂੰ
ਵੀ ਚਲੋ ਜਿਨ੍ਹਾਂ ਦੇ ਬੱਚੇ ਬਚ ਜਾਵਣ ਤਾਂ ਆਪਾਂ ਤਾਂ ਉਹ ਕਹਿੰਦੇ ਹਾਂ ਵੀ ਚਲੋ ਕਈਆਂ ਦੇ ਬਚ ਜਾਣ, ਚਲੋ ਸਾਡੇ ਤਾਂ ਚਲੋ ਗਏ ਜੁ ਗਏ।
ਹੂੰ
ਨਾ ਤਾਂ ਆਦੇ ਸਾਂਭੀ ਬੈਠੇ ਆਂ ਆਦੇ ਹੱਥਾਂ ਨਾਲ।
ਹੂੰ
ਸਾਨੂੰ ਸਾਂਭ, ਮੈਨੂੰ ਸਾਂਭਣਾ ਸੀ ਤੇ ਉਹਨਾਂ ਨੂੰ ਮੈਂ ਸਾਂਭੀ ਬੈਠੀ ਹਾਂ ਪੁੱਤਾਂ ਨੂੰ।
ਹੂੰ ਹੂੰ। ਆ ਇਦੋਂ ਦੁੱਖ ਹੀ ਹੋਊਗਾ ਕਿ ਪੁੱਤ ਜਵਾਨ ਹੋਣਗੇ, ਕੰਮ ਕਾਰ ਕਰਨਗੇ, ਘਰ-ਬਾਰ ਬਣਾਉਣਗੇ, ਸੋਹਣਾ ਲੱਗਦਾ।
ਹਾਂ, ਕਰਨਗੇ। ਇਹ ਨਹੀਂ ਪਤਾ ਵੀ ਪਤਾ ਸੁੱਖ ਨੂੰ ਜਵਾਕ ਲਏ ਸੀ ਤੇ ਦੁੱਖ ਨੂੰ ਪੈ ਜਾਵਾਂਗੇ।
ਹੂੰ ਹੂੰ
ਹਾਂ, ਇਹ ਕੋ ਪਤਾ ਸੀ? ਕੀ ਪਤਾ ਮੈਂ ਕੀ ਕਰਮ ਮਾੜੇ ਕਰਾ ਲਿਆਂਦੇ ਸੀਗੇ ਠੱਡੋ ਦੇ।
ਵੀ ਆਦੇ ਕਰਮਾਂ ਕਰਮ ਝੋਲੀ ਚ ਪਾਈ ਬੈਠੀ ਆ।
ਹੂੰ, ਚਲੋ ਮਾਤਾ, ਹੌਸਲਾ ਰੱਖੋ, ਇਸ ਤੋਂ ਮਾੜਾ ਤਾਂ ਕੁਝ ਹੋ ਹੀ ਨਹੀਂ ਸਕਦਾ। ਤਾਂ ਇਹ ਪੰਜਾਬ ਦੀ ਤਸਵੀਰ ਦੇਖੋ ਤੁਸੀਂ, ਜਿੱਥੇ ਇੱਕ ਪਾਸੇ ਦਾਅਵੇ ਕੀਤੇ ਜਾਂਦੇ ਨੇ ਵੱਡੇ ਵੱਡੇ ਕਿ ਨਸ਼ਾ ਖਤਮ ਹੋ ਚੱਲਾ ਹੈ, ਨਸ਼ੇ ਦਾ ਲੱਕ ਤੋੜ ਦਿੱਤਾ, ਤਾਂ ਇਸ ਤੋਂ ਮਾੜੀ ਤਸਵੀਰ ਤੁਸੀਂ ਕਦੇ ਪੰਜਾਬ 'ਚ ਨਹੀਂ ਦੇਖੀ ਹੋਏਗੀ ਕਿ ਇੱਕੋ ਮਾਂ ਦੇ ਛੇ ਪੁੱਤਾਂ ਦੀ ਤਸਵੀਰ, ਇੱਕ ਘਰ ਵਾਲੇ ਦੀ ਤਸਵੀਰ ਮੰਜੇ ਦੇ ਉੱਪਰ ਪਈ ਹੋਈ ਹੈ, ਜਿਹੜੇ ਇਸ ਜਹਾਨੋਂ ਚਲੇ ਗਏ ਸਿਰਫ ਨਸ਼ੇ ਕਰਕੇ। ਪਾਰਟੀਆਂ ਬਦਲੀਆਂ, ਸਰਕਾਰਾਂ ਬਦਲੀਆਂ, ਪਰ ਨਸ਼ਾ ਉਵੇਂ ਦਾ ਉਵੇਂ ਪੰਜਾਬ ਦੇ ਵਿੱਚ ਅੱਜ ਵੀ ਵਿਕਦਾ ਪਿਆ। ਇਹ ਤਸਵੀਰ ਸਾਰੀਆਂ ਪਾਰਟੀਆਂ ਵੀ ਦੇਖਣ, ਸਰਕਾਰ ਵੀ ਦੇਖੇ, ਪੰਜਾਬ ਦਾ ਮੁੱਖ ਮੰਤਰੀ ਵੀ ਦੇਖੇ, ਜਿਸ ਘਰ ਦੇ ਛੇ ਪੁੱਤ ਤੇ ਇੱਕ ਘਰ ਵਾਲਾ ਜਿਹੜਾ ਇਸ ਜਹਾਨੋਂ ਸਿਰਫ ਨਸ਼ੇ ਦੇ ਕਰਕੇ ਚਲਾ ਗਿਆ। ਲੋੜ ਹੈ ਕਿ ਬਾਕੀ ਮਾਵਾਂ ਦੇ ਪੁੱਤਾਂ ਨੂੰ ਬਚਾਇਆ ਜਾਵੇ, ਨਸ਼ੇ ਦਾ ਲੱਕ ਤੋੜਿਆ ਜਾਵੇ ਤੇ ਜਿਹੜੇ ਲੋਕ ਸ਼ਰੇਆਮ ਨਸ਼ਾ ਵੇਚਦੇ ਨੇ ਉਹਨਾਂ ਦੇ ਉੱਪਰ ਸਖਤ ਕਾਰਵਾਈ ਜਿਹੜੀ ਹੈ ਉਹ ਕੀਤੀ ਜਾਵੇ। ਦੇਖਦੇ ਰਹੋ Hashtag Punjab.